SGPC member karnailsinghpanjoli ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਫੇਸਬੁੱਕ ਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ ਕਿ ਬਹੁਤ ਦੇਰ ਪਹਿਲਾਂ ਕਿਸੇ ਕਵੀ ਨੇ ਗੀਤ ਲਿਖਿਆ ਸੀ, ਤੇਰਾ ਲੁੱਟਿਆ ਸ਼ਹਿਰ ਭੰਬੋਲ ਨੀ ਸੱਸੀਏ ਬੇਖਬਰੇ। ਇਸ ਗੀਤ ਦੇ ਇਹ ਬੋਲ ਪੰਜਾਬੀਆਂ ਉੱਤੇ ਬਿਲਕੁਲ ਠੀਕ ਢੁਕਦੇ ਨੇ। ਜਦੋਂ ਪ੍ਰਤਾਪ ਸਿੰਘ ਕੈਰੋਂ ਵਰਗੇ ਬੰਦੇ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸਨ, ਉਸ ਸਮੇਂ ਪੰਜਾਬ ਦੇ ਵਿੱਚ ਇੱਕ ਵੀ ਬੰਦਾ ਖੁਦਕੁਸ਼ੀ ਨਹੀਂ ਸੀ ਕਰਦਾ। ਪੰਜਾਬ ਸਿਰ ਕੋਈ ਕਰਜ਼ਾ ਨਹੀਂ ਸੀ। ਪੰਜਾਬ ਅਤੇ ਪੰਜਾਬੀ ਦੋਵੇਂ ਖੁਸ਼ਹਾਲ ਸਨ। ਪੰਜਾਬ ਵਿੱਚ ਗਿੱਧੇ ਭੰਗੜੇ ਪਾਏ ਜਾਂਦੇ, ਲੋਕ ਖੁਸ਼ ਸਨ, ਜਦੋਂ ਕਿ ਅੱਜ ਪੰਜਾਬ 'ਚ ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਵਿੱਚ ਵੈਣ ਪੈ ਰਹੇ ਨੇ। ਪੰਜਾਬ ਉਦਾਸ ਹੈ, ਨਿਰਾਸ਼ ਹੈ। ਮੈਨੂੰ ਲੱਗਦਾ ਹੈ ਕਿ ਜਦੋਂ 2026 ਖਤਮ ਹੋਏਗਾ ਤਾਂ ਪੰਜਾਬ ਦੇ ਸਿਰ 5 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਏਗਾ। ਮੌਜੂਦਾ ਸਮੇਂ ਵਿੱਚ ਕਿਸੇ ਪਾਰਟੀ ਕੋਲ ਕੋਈ ਅਜਿਹਾ ਆਗੂ ਨਹੀਂ ਹੈ ਜੋ ਕਿ ਦਰਵੇਸ਼ਾਂ ਵਾਂਗੂ ਜੀਵਨ ਜੀ ਕੇ ਆਪਣੀ ਜਨਮ ਭੂਮੀ ਅਤੇ ਕਰਮ ਭੂਮੀ ਨੂੰ ਇਸ ਮਝਦਾਰ ਵਿੱਚੋਂ ਬਾਹਰ ਕੱਢੇ। ਇਹ ਪੰਜਾਬ ਮੌਜੂਦਾ ਰਾਜਨੀਤਿਕ ਲੋਕਾਂ ਅਤੇ ਅਫਸਰਸ਼ਾਹੀ ਨੇ ਅਬਦਾਲੀਆਂ ਅਤੇ ਨਾਦਰਾਂ ਵਾਂਗੂ ਲੁੱਟਿਆ ਹੈ। ਕਈ ਵੱਡੇ ਰਾਜਨੀਤਿਕ ਆਗੂਆਂ ਪਾਸੇ ਤਾਂ ਪੰਜ-ਪੰਜ ਘਰ ਨੇ, ਦੂਸਰੇ ਪਾਸੇ ਕਿਰਤੀਆਂ ਨੂੰ ਕੁੱਲੀ ਵੀ ਨਹੀਂ ਜੁੜਦੀ। ਇਹ ਠੀਕ ਹੈ ਕਿ ਤਰੱਕੀ ਲਈ ਕਰਜ਼ਾ ਲੈਣਾ ਪੈਂਦਾ ਹੈ, ਪਰੰਤੂ ਉਸ ਕਰਜ਼ੇ ਨੂੰ ਮੋੜਨ ਦੇ ਲਈ ਆਮਦਨ ਦੇ ਸਾਧਨ ਵੀ ਪੈਦਾ ਕਰਨੇ ਚਾਹੀਦੇ ਨੇ। ਕਰਜ਼ਾ ਲੈ ਕੇ ਤਨਖਾਹਾਂ ਦੇ ਰਹੇ ਹੋ, ਕਰਜ਼ਾ ਲੈ ਕੇ ਮੁਫਤ ਸਕੀਮਾਂ ਚਲਾਈਆਂ ਜਾ ਰਹੀਆਂ ਨੇ। ਕਰਜ਼ਾ ਕਿੱਥੋਂ ਮੋੜੋਗੇ ਅਤੇ ਕਿਵੇਂ ਮੋੜੋਗੇ? ਪੰਜਾਬ ਨੂੰ ਕੌਣ ਬਚਾਏਗਾ? ਮੈਨੂੰ ਨਹੀਂ ਲੱਗਦਾ ਮੌਜੂਦਾ ਰਾਜਨੀਤਿਕ ਆਗੂਆਂ ਵਿੱਚੋਂ ਕੋਈ ਪੰਜਾਬ ਨੂੰ ਬਚਾ ਸਕੇਗਾ। ਹੁਣ ਕਿਸੇ ਦਰਵੇਸ਼ ਸਿਆਸਤਦਾਨ ਆਗੂ ਦੀ ਜ਼ਰੂਰਤ ਹੈ ਜਿਸ ਦੀ ਕੋਈ ਨਿੱਜ ਦੀ ਲੋੜ ਨਾ ਹੋ ਕੇ ਕੇਵਲ ਤੇ ਕੇਵਲ ਆਪਣੀ ਜਨਮ ਭੂਮੀ ਅਤੇ ਕਰਮ ਭੂਮੀ ਨੂੰ, ਪੰਜਾਬ ਨੂੰ ਬਚਾਉਣਾ ਹੋਵੇ। ਅਫੀਸਰਾਂ ਦੀ ਲੁੱਟ ਕਿੰਨੀ ਕੁ ਹੈ, ਇਹ ਤੁਸੀਂ DIG Harcharan Singh Bhullar ਵੱਲੋਂ ਕੀਤੀ ਗਈ ਲੁੱਟ ਵੇਖ ਹੀ ਗਈ ਹੈ। ਇਸ ਲਈ ਪੰਜਾਬੀਓ, ਪੰਜਾਬ ਨੂੰ ਲਵਾਰਿਸ ਛੱਡ ਕੇ ਨਾ ਜਾਓ, ਬਲਕਿ ਇਸ ਨੂੰ ਬਚਾਉਣ ਵਾਲੇ ਆਗੂਆਂ ਨੂੰ ਲੱਭੋ, ਭਾਵੇਂ ਕਿਸੇ ਵੀ ਪਾਰਟੀ 'ਚ ਹੋਣ। ਉਹਨਾਂ ਨੂੰ ਅਪੀਲ ਕਰੋ ਕਿ ਉਹ ਸਿਰ ਜੋੜ ਕੇ ਪੰਜਾਬ ਨੂੰ ਬਚਾਉਣ ਲਈ ਕੋਈ ਰਸਤਾ ਲੱਭਣ। SGPC member karnailsinghpanjoli ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੇ ਫੇਸਬੁੱਕ ਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ ਕਿ ਬਹੁਤ ਦੇਰ ਪਹਿਲਾਂ ਕਿਸੇ ਕਵੀ ਨੇ ਗੀਤ ਲਿਖਿਆ ਸੀ, ਤੇਰਾ ਲੁੱਟਿਆ ਸ਼ਹਿਰ ਭੰਬੋਲ ਨੀ ਸੱਸੀਏ ਬੇਖਬਰੇ। ਇਸ ਗੀਤ ਦੇ ਇਹ ਬੋਲ ਪੰਜਾਬੀਆਂ ਉੱਤੇ ਬਿਲਕੁਲ ਠੀਕ ਢੁਕਦੇ ਨੇ। ਜਦੋਂ ਪ੍ਰਤਾਪ ਸਿੰਘ ਕੈਰੋਂ ਵਰਗੇ ਬੰਦੇ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸਨ, ਉਸ ਸਮੇਂ ਪੰਜਾਬ ਦੇ ਵਿੱਚ ਇੱਕ ਵੀ ਬੰਦਾ ਖੁਦਕੁਸ਼ੀ ਨਹੀਂ ਸੀ ਕਰਦਾ। ਪੰਜਾਬ ਸਿਰ ਕੋਈ ਕਰਜ਼ਾ ਨਹੀਂ ਸੀ। ਪੰਜਾਬ ਅਤੇ ਪੰਜਾਬੀ ਦੋਵੇਂ ਖੁਸ਼ਹਾਲ ਸਨ। ਪੰਜਾਬ ਵਿੱਚ ਗਿੱਧੇ ਭੰਗੜੇ ਪਾਏ ਜਾਂਦੇ, ਲੋਕ ਖੁਸ਼ ਸਨ, ਜਦੋਂ ਕਿ ਅੱਜ ਪੰਜਾਬ 'ਚ ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਵਿੱਚ ਵੈਣ ਪੈ ਰਹੇ ਨੇ। ਪੰਜਾਬ ਉਦਾਸ ਹੈ, ਨਿਰਾਸ਼ ਹੈ। ਮੈਨੂੰ ਲੱਗਦਾ ਹੈ ਕਿ ਜਦੋਂ 2026 ਖਤਮ ਹੋਏਗਾ ਤਾਂ ਪੰਜਾਬ ਦੇ ਸਿਰ 5 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਏਗਾ। ਮੌਜੂਦਾ ਸਮੇਂ ਵਿੱਚ ਕਿਸੇ ਪਾਰਟੀ ਕੋਲ ਕੋਈ ਅਜਿਹਾ ਆਗੂ ਨਹੀਂ ਹੈ ਜੋ ਕਿ ਦਰਵੇਸ਼ਾਂ ਵਾਂਗੂ ਜੀਵਨ ਜੀ ਕੇ ਆਪਣੀ ਜਨਮ ਭੂਮੀ ਅਤੇ ਕਰਮ ਭੂਮੀ ਨੂੰ ਇਸ ਮਝਦਾਰ ਵਿੱਚੋਂ ਬਾਹਰ ਕੱਢੇ।
ਇਹ ਪੰਜਾਬ ਮੌਜੂਦਾ ਰਾਜਨੀਤਿਕ ਲੋਕਾਂ ਅਤੇ ਅਫਸਰਸ਼ਾਹੀ ਨੇ ਅਬਦਾਲੀਆਂ ਅਤੇ ਨਾਦਰਾਂ ਵਾਂਗੂ ਲੁੱਟਿਆ ਹੈ। ਕਈ ਵੱਡੇ ਰਾਜਨੀਤਿਕ ਆਗੂਆਂ ਪਾਸੇ ਤਾਂ ਪੰਜ-ਪੰਜ ਘਰ ਨੇ, ਦੂਸਰੇ ਪਾਸੇ ਕਿਰਤੀਆਂ ਨੂੰ ਕੁੱਲੀ ਵੀ ਨਹੀਂ ਜੁੜਦੀ। ਇਹ ਠੀਕ ਹੈ ਕਿ ਤਰੱਕੀ ਲਈ ਕਰਜ਼ਾ ਲੈਣਾ ਪੈਂਦਾ ਹੈ, ਪਰੰਤੂ ਉਸ ਕਰਜ਼ੇ ਨੂੰ ਮੋੜਨ ਦੇ ਲਈ ਆਮਦਨ ਦੇ ਸਾਧਨ ਵੀ ਪੈਦਾ ਕਰਨੇ ਚਾਹੀਦੇ ਨੇ। ਕਰਜ਼ਾ ਲੈ ਕੇ ਤਨਖਾਹਾਂ ਦੇ ਰਹੇ ਹੋ, ਕਰਜ਼ਾ ਲੈ ਕੇ ਮੁਫਤ ਸਕੀਮਾਂ ਚਲਾਈਆਂ ਜਾ ਰਹੀਆਂ ਨੇ। ਕਰਜ਼ਾ ਕਿੱਥੋਂ ਮੋੜੋਗੇ ਅਤੇ ਕਿਵੇਂ ਮੋੜੋਗੇ? ਪੰਜਾਬ ਨੂੰ ਕੌਣ ਬਚਾਏਗਾ? ਮੈਨੂੰ ਨਹੀਂ ਲੱਗਦਾ ਮੌਜੂਦਾ ਰਾਜਨੀਤਿਕ ਆਗੂਆਂ ਵਿੱਚੋਂ ਕੋਈ ਪੰਜਾਬ ਨੂੰ ਬਚਾ ਸਕੇਗਾ। ਹੁਣ ਕਿਸੇ ਦਰਵੇਸ਼ ਸਿਆਸਤਦਾਨ ਆਗੂ ਦੀ ਜ਼ਰੂਰਤ ਹੈ, ਜਿਸ ਦੀ ਕੋਈ ਨਿੱਜ ਦੀ ਲੋੜ ਨਾ ਹੋ ਕੇ ਕੇਵਲ ਤੇ ਕੇਵਲ ਆਪਣੀ ਜਨਮ ਭੂਮੀ ਅਤੇ ਕਰਮ ਭੂਮੀ ਨੂੰ, ਪੰਜਾਬ ਨੂੰ ਬਚਾਉਣਾ ਹੋਵੇ। ਅਫੀਸਰਾਂ ਦੀ ਲੁੱਟ ਕਿੰਨੀ ਕੁ ਹੈ, ਇਹ ਤੁਸੀਂ ਡੀਆਈਜੀ ਹਰਚਰਨ ਸਿੰਘ ਭੁੱਲਰ ਵੱਲੋਂ ਕੀਤੀ ਗਈ ਲੁੱਟ ਵੇਖ ਹੀ ਗਈ ਹੈ। ਇਸ ਲਈ ਪੰਜਾਬੀਓ, ਪੰਜਾਬ ਨੂੰ ਲਵਾਰਿਸ ਛੱਡ ਕੇ ਨਾ ਜਾਓ, ਬਲਕਿ ਇਸ ਨੂੰ ਬਚਾਉਣ ਵਾਲੇ ਆਗੂਆਂ ਨੂੰ ਲੱਭੋ, ਭਾਵੇਂ ਕਿਸੇ ਵੀ ਪਾਰਟੀ 'ਚ ਹੋਣ। ਉਹਨਾਂ ਨੂੰ ਅਪੀਲ ਕਰੋ ਕਿ ਉਹ ਸਿਰ ਜੋੜ ਕੇ ਪੰਜਾਬ ਨੂੰ ਬਚਾਉਣ ਲਈ ਕੋਈ ਰਸਤਾ ਲੱਭਣ।